ਕਾਦੇ ਇਸ ਤਰ੍ਹਾਂ ਕਿਸ ਨੇ ਪਹਿਲੀ ਜੱਗ ਅੱਗ ਲਾਈ ਤੇ ਉਹ ਨੇਹਰ ਆ ਗਿਆ 10 ਵਜੇ ਉਹਨਾਂ ਲਾਈ ਅੱਗ 10:30 ਨੇਹਰ ਆ ਗਿਆ ਵਾ ਰਾਤ ਨੂੰ ਅੱਗ ਲਾਈ ਹਾਂਜੀ ਰਾਤ ਨੂੰ ਲਾਈ ਆ ਤੇ ਉਹ ਮੁੜ ਕੇ ਆ ਕੇ ਕਮਰੇ ਦੇ ਤੂੜੀ ਦੇ ਕਮਰੇ ਨੂੰ ਹੀ ਉਹਨੂੰ ਪਾ ਕੇ ਤੇ ਉਹ ਫਿਰ ਅੰਦਰ ਤੂੜੀ 14-15 ਟਰਾਲੀਆਂ ਉਹਨਾਂ ਨੂੰ ਅੱਗ ਲਾ ਕੇ ਨਾਲ ਇੱਕ ਵਸੂਆਂ ਵਾਲਾ ਕਮਰਾ ਸੀ ਉਹਦੇ ਵਿੱਚ ਵੀ ਅੱਗ ਚਲੇਗੀ ਉਹਦੇ ਵਿੱਚ ਛੋਟਾ ਬੱਚਾ ਸੀ ਸੁੱਤਾ ਸੀ ਉਹ ਟਾਈਮ ਤੇ ਉਹ ਟਾਈਮ ਤੇ ਸੌਂਗਦੇ ਤੇ ਉਹ ਇੱਕ LCD ਦੇ ਅੰਦਰ ਧੂਏਣਾ ਹੀ ਉਹ ਪਟਾਕਾ ਮਾਰ ਗਈ ਵੀ ਬਹੁਤ ਜ਼ਿਆਦਾ ਮੰਦਾ ਵਾਲੀ ਮਾਲ ਬਚਾਇਆ ਤਗੜੇ ਹੋ ਗਏ ਇਹ ਖੋਲ ਖਾਲ ਕੇ ਜੀ ਦੇ ਜਿਹੜੇ ਉਹ ਖਿੱਚ ਧੂਕੇ ਬਾਹਰ ਖੜ ਕੇ ਪਚਾਏ আর ਅੱਗ ਜਿਹੜੀ ਸੀ ਬਹੁਤ ਜ਼ਿਆਦੀ ਹੋ ਗਈ ਲੱਗੇ ਭੈਣ ਭਰਾ ਆ ਗਏ ਕੋਈ ਬੁਝਾਈ ਬੁਝਾਈ ਉਹ ਟਾਈਮ ਤੇ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਪਹੁੰਚ ਕੇ ਤੀ ਜਾਂ ਕੋਈ ਪਾਣੀ ਵਾਲੀ ਗੱਡੀ ਵਗੈਰਾ ਤੁਸੀਂ ਏਅਰ ਬੈਗ ਜਿਹੜੀ ਵਗਿਆੜਿਆ ਉਹਨੂੰ ਹਾਂਜੀ ਗੱਡੀ ਆਈ ਹੀ ਕੋਈ 1.5-2 ਘੰਟਿਆਂ ਬਾਅਦ ਆਈ ਹੀ ਗੱਡੀ ਫੋਨ ਕੀਤਾ ਇਹਨਾਂ ਨੂੰ ਉਹ ਕੋਈ 10 ਮਿੰਟ ਲਾ ਕੇ ਆ ਕੇ ਤੇ ਮੁੜ ਕੇ ਚਲੇ ਗਏ ਕਹਿੰਦੇ ਪਾਣੀ ਮੁੱਕ ਗਿਆ ਜੀ ਹਾਂਜੀ ਤੇ ਉਹਾਂ ਦੇ ਪਾਣੀ ਮੁੱਕ ਗਿਆ ਦਾ ਤੇ ਉਹ ਮੁੜ ਕੇ ਚਲੇ ਗਏ ਉਹਨਾਂ ਨੇ ਥੋੜਾ ਜਿਹਾ ਟਾਈਮ ਲਾਇਆ ਫਿਰ ਅਸੀਂ ਆਪ ਹੀ ਤੜਕੇ ਦੇ 4 ਵਜੇ ਤੱਕ ਕਰ ਲਾ ਲੋ ਵੀ ਪਾਣੀ ਘਰੇ ਮੋਟਰ ਚਲਾ ਕੇ ਜਨਰੇਟਰ ਲਾ ਕੇ ਤੇ ਪਾਣੀ ਪਾਉਂਦੇ ਹੈ। ਕਿ ਜੇਕਰ ਕੋਈ ਜਾਣ ਬੁੱਝ ਕੇ ਲਈ ਆ ਕਿ ਜਾਂ ਰਾਤ ਲਾਉਣ ਦਾ ਅਧਿਕਾਰ ਹੈਗਾ ਇਹ ਰਾਤ ਕੋ ਅੱਗ ਲਾਈ ਇੰਨਾ ਟਾਈਮ ਨਹੀਂ ਰਾਤ ਵੀਰ ਜੀ ਕੋਈ ਹਕਤ ਤੇ ਨਹੀਂ ਗੱਲ ਲਾਉਣ ਦਾ ਪਰ ਰਾਤ ਨੂੰ ਚਾਹੀਦੀ ਨਹੀਂ ਦਿਨੇ ਲਾਵੇ ਕੋਈ ਬੰਦਾ ਤੇ ਪਤਾ ਵੀ ਲੱਗ ਜਾਂਦਾ ਦਿਨੇ ਲੱਗੀ ਕੋਈ ਕੰਟਰੋਲ ਚ ਕਰ ਲਈਦੀ ਆ ਕਿੰਨਾ ਸਮਾਂ ਰਾਤ ਦਾ ਰਾਤ ਦਾ 10 ਵਜੇ ਦਾ ਜੀ ਤੁਹਾਨੂੰ ਪਤਾ ਨਹੀਂ ਲੱਗਾ ਨਹੀਂ ਜੀ ਪਤਾ ਅੱਗ ਦਾ ਤੇ ਲੱਗ ਗਿਆ ਇਹ ਵੀ ਚਲੋ ਲੱਗੀ ਆ ਤੇ ਪਰ ਇੰਨਾ ਨਹੀਂ ਸੀ ਪਤਾ ਵੀ ਨੇਹਰ ਆ ਜਾਣਾ ਨੇਹਰ ਆਇਆ ਤੇ ਉਹਨੇ ਅੱਗ ਵੀ ਇੰਨਾ ਜ਼ਿਆਦਾ ਨੇਹਰ ਹੀ ਸਿੱਧੀ ਆ ਕੇ ਕਮਰਿਆਂ ਨੂੰ ਅੱਗ ਵੱਜੀ ਉਹ ਲੱਗੀ ਬਾਕੀ ਕੋ ਜਾਨੀਮਾਲੀ ਨੁਕਸਾਨ ਜਾਨੀਮਾਨੀਆ ਵੀ ਹੋ ਗਿਆ 75 ਉਹ ਤੇ ਨਹੀਂ ਕੋਈ ਹੋਇਆ ਵੀ ਮਾਲ ਬਹੁਤ ਔਖਾ ਪਚਾਇਆ ਖੋਲ ਕੇ ਧੂਆਂ ਬਹੁਤ ਜ਼ਿਆਦਾ ਸੀ ਜੀਆਂ ਦੇ ਵੀ ਬਹੁਤ ਔਖਾ ਛੋਟਾ ਬੱਚਾ ਹੀ ਉਹਦਾ ਚੇਤਾ ਭੁੱਲ ਕੇ ਅੰਦਰ ਹੀ ਰਹਿ ਗਿਆ ਪਰ ਬਾਅਦ ਚੋਂ ਕੱਢਿਆ ਉਹ ਹੁਣ ਡੀਆ ਬੱਚੇ ਹਾਂਜੀ ਠੀਕ ਹੁਣ ਕੀ ਮੰਗ ਕਰਦੇ ਮੰਗ ਇਹੋ ਕਰਦੇ ਆ ਵੀ ਸਾਡਾ ਕੋਈ ਹਲਪ ਕੀਤੀ ਜਾਵੇ ਵੀ ਉਹਦੇ ਵੱਲੋਂ ਕੀਤੀ ਜਾਵੇ ਜਿਵੇਂ ਅੱਗ ਲੱਗੀ ਆ ਵੀ ਆਨੂੰ ਤੇ ਪਤਾ ਹੀ ਹੁਣ ਬੰਦੇ ਜਿੰਨੇ ਲਾਈ ਆ ਤੇ ਅਸੀਂ ਤੇ ਚਾਹੁੰਦੇ ਆ ਵੀ ਚਲੋ ਇੱਕ ਟਰੱਕ ਬੈਠ ਕੇ ਗੱਲ ਹੋ ਜੇ ਜਾਂ ਕਿਵੇਂ ਵੀ ਆ ਆਡਾ ਜੋ ਹੋਇਆ ਵਾ ਪਰਦੇ ਬੰਦਾ ਕਿ ਕਮਰਾ ਹੀ ਇੱਕ ਤੁਹਾਨੂੰ ਪਤਾ ਹੈ ਵੀ ਜਿਹਦੀ ਪਹਿਲੀ ਅੱਗ ਲੱਗੀ ਹੈ ਜੋ ਵੀ ਹਾਂਜੀ ਉਹ ਪਤਾ ਹੀ ਆ ਜਿਹੜੀ ਪਹਿਲੀ ਤੋਂ ਅੱਗ ਸ਼ੁਰੂ ਹੋਈ ਆ ਚਲੋ ਬੰਦੇ ਨੇ ਲਾਈ ਵੀ ਆ ਉਹਨੇ ਤੇ ਜੇ ਤੁਸੀਂ ਉਹ ਤੁਹਾਡਾ ਕੋ ਬੈਠ ਕੇ ਗੱਲਬਾਤ ਨਹੀਂ ਕਰਦਾ ਤੇ ਉਸ ਤੋਂ ਬਾਅਦ ਫਿਰ ਉਸ ਤੋਂ ਬਾਅਦ ਫਿਰ ਅੱਡ ਅਸੀਂ ਸਟੈਪ ਚੁੱਕਾਂਗੇ ਕੋਈ ਅੱਗੇ ਫਿਰ ਜਿਤਨਾ ਵੀ ਫਿਰ ਕਾਰਵਾਈ ਕਰਾਂਗੇ ਆਕਾ ਕੀ ਇੱਥੋਂ ਆਪਣੇ ਲਾਗੂ ਹੀ ਗਵਾਢਮਾਈ ਨੋਟਾਂ ਅਕੇਲੇ ਤੁਸੀਂ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਮੇਰਾ ਜੀ ਆ ਚੰਦ ਮਾਹੀ ਵਜਾ ਕਿੰਨੇ ਕ ਵਜਾ ਗਰਾਤ ਲਈ ਇਹਦੀ 10 ਵਜੇ ਦਾ ਟਾਈਮ ਹੀ ਦਾ ਕੋ ਪਤਾ ਲੱਗਿਆ ਮੁੜ ਕੇ ਹੀ ਬੜਾ ਕੁਖ ਕੁਸ਼ਤ ਕੀਤੀ ਆ ਕਿ ਛੇਤੀ ਕਟੌਲ ਨਹੀਂ ਹੋ ਸਕਿਆ ਤੇ ਆਪਦਾ ਜੀ ਆ ਚੰਦ ਡੰਗਰ ਆਪਦੇ ਬਾਹਰ ਕੱਢੇ ਤੇ ਕੋ ਸਮਾਨ ਦੀ ਭਾੜੇ ਟੋਟ ਬਹੁਤ ਜ਼ਿਆਦੀ ਹੋ ਗਈ ਆ ਤਹੀਂ ਇਹ ਆਨੇ ਵੀ ਜਿਹੜੇ ਭੈਣ ਭਰਾ ਤੋਂ ਲੱਗੀ ਆ ਜਾਂ ਭੈਣ ਭਰਾ ਤੋਂ ਕਿੰਨੀ ਗਰਦੀ ਹੋ ਗਈ ਆ ਛੱਡਨਾ ਬਈ ਕੇ ਕੋਈ ਨਿਆ ਕਰ ਲਵੇ ਜਾਂ ਹਾਨਾ ਕੋਈ ਸਾਡਾ ਕੋਈ ਹੱਲ ਕਰ ਲਵੇ ਠੀਕ ਨਹੀਂ ਤੇ ਫਿਰ ਜੋ ਵੀ ਹੋਊਗੀ ਕਾਰਵਾਈ ਫਿਰ ਉਹ ਸੀ ਜੋ ਇਹ ਅੱਗ ਲੱਗੀ ਇਸ ਤਰ੍ਹਾਂ ਦੋ ਤਿੰਨ ਕਿਲੇ ਪਿਛਾ ਤੇ ਉਹ ਮੜ ਕੇ ਇਹਨਾਂ ਨੂੰ ਪਿਛਵਾੜਾ ਕਰਦਾ ਪੈਂਦਾ ਤੇ ਬਾਅਦ ਚ ਇਹਨਾਂ ਨੂੰ ਪਤਾ ਨਹੀਂ ਲੱਗਾ ਅੱਗ ਲੱਗੀ ਦਾ ਆਗੋ ਦਾ ਪਤਾ ਉਦੋਂ ਲੱਗਾ ਜਦੋਂ ਲਾਟਾਂ ਹੀ ਨਿਕਲ ਗਈ ਫਿਰ ਇਹਨਾਂ ਨੇ ਦੁਜਾ ਰੌਲਾ ਪਾਇਆ ਹੀ ਉਧਰੋਂ ਭਜੇ ਆਏ ਫਿਰ ਅੱਗ ਤੇ ਕਾਬੂ ਕੀਤਾ ਤੇ ਫਿਰ ਥੋੜਾ ਬੋੜਾ ਸਮਾਨ ਸਮੂਹ ਜਿਹੜਾ ਸੀ ਉਹ ਸਾਰਾ ਦਾ ਖਰਾਬ ਖਰੂਬ ਹੋ ਚੁੱਕਾ ਤੇ ਪਾਣੀ ਪੂਣੀ ਦੇ ਨਾਲ ਕੋਹ ਸੇਕ ਦੇ ਨਾਲ ਜੀ